ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਬਹੁਤ ਮਹੱਤਵਪੂਰਨ ਟੌਪਿਕ ਹੈ। ਜਿਹੜੇ ਸਾਡੇ ਬੱਚੇ Canada ਗਏ ਨੇ, ਵਿਦਿਆਰਥੀ Canada ਗਏ ਨੇ, ਉਹ Canada ਤੋਂ ਅਮਰੀਕਾ ਜਾ ਰਹੇ ਨੇ, ਯੂਐਸ ਜਾ ਰਹੇ ਨੇ ਤੇ ਅਸਾਈਲਮ ਦੀਆਂ ਫਾਈਲਾਂ ਲਾ ਰਹੇ ਨੇ। ਸੋ ਮਾਪੇ ਵੀ ਬਹੁਤ ਧਿਆਨ ਦੇ ਨਾਲ ਸੁਣਨ ਤੇ ਵਿਦਿਆਰਥੀ ਵੀ ਬਹੁਤ ਧਿਆਨ ਦੇ ਨਾਲ ਸੁਣਨ। ਤੀਰਥ ਸਿੰਘ ਪਿਨੈਕਲ, ਕਿਉਂਕਿ ਇਸ ਵੇਲੇ ਤੀਰਥ ਜੀ Canada ਨੇ, ਉਹਨਾਂ ਨੇ ਇਹ ਗੱਲ, ਇਹ ਮਾੜਾ ਟ੍ਰੈਂਡ Canada ਦੇ ਵਿੱਚ ਸਮਝਿਆ, ਵਿਦਿਆਰਥੀਆਂ ਤੋਂ ਪਤਾ ਕੀਤਾ ਤੇ ਉਹਦੇ ਮਾੜੇ ਇਫੈਕਟ ਸਾਡੇ ਨਾਲ ਸਾਂਝੇ ਕਰਨਗੇ। ਸੋ ਸਾਰੇ ਮਾਪੇ ਜਿਨ੍ਹਾਂ ਦੇ ਬੱਚੇ Canada ਜਾ ਕੇ ਪੜ੍ਹਦੇ ਹੋਏ ਹੁਣ ਯੂਐਸ ਜਾ ਕੇ ਅਸਾਈਲਮ ਲੈ ਰਹੇ ਨੇ, ਉਹਨਾਂ ਨੂੰ ਰੋਕਿਆ ਜਾਣਾ ਚਾਹੀਦਾ ਹੈ, ਨਹੀਂ ਤਾਂ ਉਹਨਾਂ ਨੂੰ ਭਵਿੱਖ 'ਚ ਵੱਡੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤੀਰਥ ਜੀ ਇਹਦੀ ਵਿਸਥਾਰ ਸਮਝਾਉਣਗੇ। ਤੀਰਥ ਜੀ, ਸਤਿ ਸ਼੍ਰੀ ਅਕਾਲ ਜੀ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤੀਰਥ ਜੀ, ਇਹ ਸਮਝਾਈਓ, ਕਹਿੰਦੇ ਇਹ ਟ੍ਰੈਂਡ ਬਹੁਤ ਮਾੜਾ ਹੈ। ਸਾਡੇ ਵਿਦਿਆਰਥੀ ਪਹਿਲਾਂ ਤਾਂ Canada ਜਾ ਰਹੇ ਨੇ ਪੜ੍ਹਨ, Canada 'ਚ ਵਿਦਿਆਰਥੀ ਅੱਗੇ ਅਮਰੀਕਾ ਨਿਕਲ ਕੇ ਫਿਰ ਉੱਥੇ ਅਸਾਈਲਮ ਦੀਆਂ ਫਾਈਲਾਂ ਲਾ ਰਹੇ।
ਸਰ ਬਿਲਕੁਲ, ਇਹ ਜਿਹੜਾ ਸਵਾਲ ਆ ਨਾ, ਕਿਉਂਕਿ ਕਿਤੇ ਨਾ ਮੈਂ ਜਦੋਂ ਇੰਡੀਆ 'ਚ ਵੀ ਸੀਗਾ ਨਾ, ਉਦੋਂ ਵੀ ਮੇਰੇ ਕੋਲ, ਕਿਉਂਕਿ ਨਾ ਜਦੋਂ ਤੋਂ ਵੀਜ਼ਾ ਲੱਗ ਜਾਂਦਾ, ਬਹੁਤ ਘੱਟ ਬੱਚੇ ਜਾਂ ਪੇਰੈਂਟਸ ਹੁੰਦੇ ਜੋ ਤੁਹਾਡੇ ਨਾਲ ਜੁੜੇ ਰਹਿੰਦੇ ਆ, ਠੀਕ ਆ ਨਾ, ਤੇ ਕਈ ਰਹਿੰਦੇ ਵੀ ਨਾਲ। ਤੇ ਉਦੋਂ ਵੀ ਨਾ ਪਤਾ ਲੱਗਾ ਸੀਗਾ ਕਿ ਇਸ ਵੇਲੇ ਨਾ ਉਹ ਟ੍ਰੈਂਡ ਚੱਲ ਰਿਹਾ, ਕਿਉਂਕਿ Canada, ਜਦੋਂ ਆਪਾਂ ਇੰਡੀਆ 'ਚ ਬੈਠੇ ਆ ਨਾ, ਸੋ ਇੰਡੀਆ 'ਚ ਬੈਠੇ ਇਸ ਵੇਲੇ ਇੱਕੋ ਚੀਜ਼ ਲੱਗ ਰਹੀ ਹੈ ਕਿ Canada ਹੁਣ ਖਤਮ, ਨਾ ਕੰਮ ਮਿਲਣਾ, ਨਾ Work Permit ਮਿਲਣਾ, ਨਾ PR ਮਿਲਣੀ ਹੈਗੀ ਆ। ਕਿਉਂਕਿ ਨਾ ਕਿਤੇ ਨਾ ਕਿਤੇ ਆਪਾਂ ਜਿਹੜਾ ਸਟੂਡੈਂਟ ਵੀਜ਼ਾ ਕੌਣ ਆਉਂਦਾ, ਬੱਚੇ ਆ, ਬੱਚਿਆਂ ਨੂੰ ਮੈਂ ਕਹਿੰਦਾ ਮਗਰ ਲਾਉਣਾ ਸਭ ਤੋਂ ਸੌਖਾ ਕੰਮ ਆ ਇਸ, ਮੈਂ ਕਹੂੰਗਾ ਦੁਨੀਆ ਦਾ, ਕਿ ਮਾੜਾ ਕੋਲ ਨਾ ਭੇਡ ਚਾਲ ਕਹਿ ਲਓ ਕਿ। ਤੇ ਸਾਡੇ ਪੰਜਾਬੀ ਹੈਗੇ ਵੀ ਮੈਂ ਤਾਂ ਕੋਈ ਇਦਾਂ ਹੀ ਆ, ਸਾਹਮਣੇ ਵਾਲੇ ਤੇ ਯਕੀਨ ਬੜਾ ਛੇਤੀ ਕਰ ਲੈਂਦੇ ਹੈਗੇ ਆ। ਆ ਪਿੱਛੇ ਦੇ ਜਿਹੜਾ ਸਰ ਆ ਬੜੀਆਂ ਤੁਹਾਨੂੰ ਵੀ ਪਤਾ PR ਦੀਆਂ ਆਪਸ਼ਨਸ ਖੁੱਲੀਆਂ ਕਿ health care, personal support care, ਆਹੀ ਕੋਰਸ ਤੇ PR ਮਿਲਣੀ। ਸਾਰੇ ਹੀ ਬੱਚੇ ਸਰ ਆਉਣ ਨੂੰ ਹੋ ਗਏ, ਸਾਰੇ ਹੀ ਬੱਚਾ ਆਉਣ ਨੂੰ ਹੋ ਗਿਆ ਕਿ ਹਾਂ ਵੀ ਜਿੱਧਰ ਨੂੰ ਆਪਾਂ ਨੂੰ ਤੋਰਿਆ ਜਾਂਦਾ ਉੱਧਰ ਤੁਰ ਪੈਂਦੇ ਆ। ਪਰ ਚਲੋ ਉਹ ਤਾਂ ਫੇਰ ਪੜ੍ਹਾਈ ਆ, ਮੈਂ ਕਹਿੰਦਾ ਕਿਤੇ ਨਾ ਕਿਤੇ ਕੰਮ ਆ ਜੂ, ਜੇ ਨਹੀਂ ਹੋਊਗੀ ਤਾਂ ਕੁਛ ਨਾ ਕੁਛ ਹੋ ਜਾਊਗਾ। ਪਰ ਸਰ ਜਿਹੜੀ ਮੇਨ ਚੀਜ਼ ਮੈਂ ਜਿਹੜੀ ਇੱਕ ਚੀਜ਼ ਦੇਖ ਰਿਹਾ, ਜਿਹੜਾ ਬੱਚੇ ਦਾ ਭਵਿੱਖ ਖਰਾਬ ਕਰੇਗੀ ਹੀ ਕਰੇਗੀ, ਉਹ ਪਤਾ ਕੀ ਆ? ਇਸ ਵੇਲੇ ਬੱਚਿਆਂ ਨੂੰ ਵੀ ਲੱਗ ਰਿਹਾ ਕਿ Canada 'ਚ ਹੁਣ ਕੰਮ ਨਹੀਂ ਆ, Canada 'ਚ ਹੁਣ ਫਿਊਚਰ ਨਹੀਂ ਆ, ਚੱਲ ਆਪਾਂ ਚੱਲੀਏ ਯਾਰ, ਅੱਗੇ ਚੱਲਦੇ, USA ਚੱਲਦੇ। ਸਰ ਇਹ ਤੋਂ ਬੜੀ ਚੱਲਣ ਡਈ ਆ ਸਕੀਮ ਕਿ ਤੁਹਾਨੂੰ USA ਦੇ ਵਿੱਚ ਛੱਡ ਦਿੱਤਾ ਜਾਂਦਾ। ਕਈਆਂ ਕੋਲ ਤਾਂ USA ਦੇ ਆਪਣੇ ਉਦਾਂ ਹੀ ਵੀਜ਼ੇ ਬੱਚਿਆਂ ਨੇ ਲਵਾਏ ਤੇ ਕਈਆਂ ਦੇ ਇਹਨਾਂ ਦੇ ਨਹੀਂ ਲੱਗੇ ਵੀਜ਼ੇ, ਜਾਂ ਕਈਆਂ ਦੇ ਕੋਈ LMIA ਨਹੀਂ ਅਪਰੂਵ ਜਾਂ whatever, case to case vary ਜਿਹੜੀਆਂ ਕਰਨ ਆ, ਉਹ ਬੱਚੇ ਕਈ ਕੁਝ ਡਾਲਰ ਖਰਚ ਕੇ, ਜਿਹੜੇ ਕੀ ਹੈਗੇ ਵੇਰੀ ਕਰਦਾ ਸਰ ਉਹ ਜਿਹੜੇ ਡਾਲਰਸ ਤੋਂ, ਮੈਂ ਤਾਂ ਅਨਾਉਂਸ ਨਹੀਂ ਕਰੂੰਗਾ ਚੀਜ਼ ਅਮਾਉਂਟ, ਉਹ USA ਜਾ ਰਹੇ ਆ। USA ਜਾ ਕੇ ਕੀ ਕਰ ਰਹੇ ਆ? ਆਪਣਾ ਸਟੇਟਸ ਨੂੰ ਲੀਗਲ ਕਰਨ ਲਈ ਉੱਥੇ ਅਸਾਈਲਮ ਜਿਹੜੀ ਕੀ ਪਾ ਰਹੇ ਹੈਗੇ ਆ। ਤੇ ਉਸ ਵੇਲੇ ਤਾਂ ਬੱਚਿਆਂ ਨੂੰ ਲੱਗਦਾ ਕਿ ਸਹੀ ਡਿਸੀਜਨ ਲੈ ਲਿਆ, ਸਹੀ ਫੈਸਲਾ ਲੈ ਲਿਆ ਆਪਾਂ, ਕੋਈ ਟੈਨਸ਼ਨ ਨਹੀਂ, ਹੁਣ ਫਸਦੇ ਨਹੀਂ। ਬੇਟਾ ਅਸਾਈਲਮ ਜਦੋਂ ਉੱਥੇ ਬੱਚਾ ਪਾਉਂਦਾ, ਉਸ ਵੇਲੇ ਤਾਂ ਉਹ ਤੁਹਾਡੀ ਐਪਲੀਕੇਸ਼ਨ ਰੋਕ ਲੈਂਦੇ, ਕਹਿੰਦੇ ਹਾਂਜੀ ਇਸ ਅਸੀਂ ਐਪਲੀਕੇਸ਼ਨ ਤੇ ਕੰਮ ਕਰਾਂਗੇ। ਪਰ ਇੱਕ ਚੀਜ਼ ਮੰਨ ਕੇ ਚੱਲਿਓ, ਤੁਸੀਂ ਪਹਿਲੋਂ Canada ਆਏ ਸੀ, Canada ਜੇ ਜਾਂ ਕੀ ਲਾ ਲਓ ਕਿ ਕਿਸੇ ਵੀ ਵੀਜ਼ੇ ਤੇ ਤੁਸੀਂ ਜਿਹੜੇ ਐਂਟਰ ਹੋਏ, ਜਿਹੜੇ ਸਟੂਡੈਂਟ ਤੇ ਹੋਏ, Work Permit ਤੇ ਹੋਏ, ਵਟਐਵਰ, ਚਾਹੇ ਹੁਣ ਇੱਥੇ ਸਾਲ 2 ਸਾਲ, ਸਰ 2-2 3-3 ਸਾਲ ਲਾ ਕੇ ਬੱਚੇ ਵੀ ਉੱਥੇ ਹੁਣ ਅੱਗੇ ਜਾ ਰਹੇ, ਇਹ ਅਸਾਈਲਮਾਂ ਪਾ ਰਹੇ ਆ। ਇੱਥੇ ਲਾਇਆ। ਯਾਦ ਰੱਖਿਓ ਇੱਕ ਚੀਜ਼, ਜਿਹੜੀ ਚੀਜ਼ ਤੁਹਾਨੂੰ ਉਹ ਬੰਦਾ ਨਹੀਂ ਦੱਸਣ ਦਿਆ, ਜਿਹੜੀਆਂ ਕਿ ਚੀਜ਼ਾਂ ਹੈਗੀਆਂ, Canada USA ਆਪਣੀ ਇਨਫੋਰਮੇਸ਼ਨ ਜਿਹੜੀ ਕੀ ਆ ਸਾਂਝੀ ਕਰਦੇ ਆ। ਤੁਹਾਡੇ ਬਾਇਓਮੈਟ੍ਰਿਕ ਅੱਖਾਂ ਦੇ ਨਿਸ਼ਾਨ ਤੁਹਾਡੇ ਹੋਏ ਹੋਏ ਆ, ਉਹਨਾਂ ਨੂੰ ਪੁੱਛਣਾ ਨਹੀਂ ਪੈਣਾ ਕਿ ਫਲਾਣੇ ਫਲਾਣੇ ਸਿੰਘ ਦਾ ਰਿਕਾਰਡ ਦਿਓ। ਉਹ ਸਿੱਧਾ ਹੀ ਪਾ ਕੇ ਆਨਲਾਈਨ ਉੱਥੇ ਨਾਲ ਹੀ ਚੈੱਕ ਹੁੰਦਾ। ਜਦੋਂ ਤੁਹਾਡੀ ਅਸਾਈਲਮ ਦੀ ਹੀਅਰਿੰਗ ਆਈ ਹੈ ਨਾ, ਸੋ ਬੇਟਾ ਕੈਂਸਲ ਦਾ ਕੀ ਹੋਣਾ, ਉੱਥੋਂ ਕਿਤੇ ਵਾਪਸ ਡਿਪੋਰਟ ਹੀ ਨਾ ਹੋ ਜਾਓ ਕਦੇ ਆ ਕੇ। ਇਹ ਵੀ ਕੰਮ ਨਾ ਸ਼ੁਰੂ ਕਿਤੇ ਕਰ ਲਿਓ, ਕਿਸੇ ਦੇ ਮਗਰ ਲਾ ਕੇ ਆਪਣਾ ਮਤਲਬ ਕਿ ਅੱਗਾ ਨਾ ਖਰਾਬ ਕਰ ਲਿਓ। ਤੇ ਹਾਂ, ਇਹ ਵੀ ਗੱਲ ਨਾਲ ਦੱਸ ਦਵਾਂ, 2024 ਜਿਹੜਾ ਕਿ ਅੱਧਾ ਲੰਘ ਗਿਆ, ਅੱਧੇ ਤੋਂ ਜ਼ਿਆਦਾ ਲੰਘ ਚੁੱਕਾ ਹੋਇਆ ਵਾ, 25 ਇਲੈਕਸ਼ਨਾਂ ਤੱਕ ਹਾਂ ਸਟ੍ਰਿਕਟ ਜ਼ਰੂਰ ਹੈਗਾ, ਉਦੋਂ ਤੱਕ ਆਪਣਾ ਤੁਸੀਂ ਜਿਹੜਾ ਕਿ ਇਮੀਗ੍ਰੇਸ਼ਨ ਸਟੇਟਸ ਜ਼ਰੂਰ ਆਪਣਾ ਮੇਨਟੇਨ ਰੱਖੋ, ਰੈਦਰ ਦੈਨ ਕਿ ਆਪਾਂ ਸ਼ਾਰਟਕਟ ਭੱਜਣ ਦੀ ਇੱਥੋਂ ਕਰੀਏ ਕਿ ਭੱਜ ਜਾਈਏ ਇੱਥੋਂ ਯਾਰ, ਅੱਗੇ ਚੱਲਦੇ ਆ, ਉੱਧਰ ਜਾ ਕੇ ਦੇਖ ਲਾਂਗੇ, ਸੈੱਟ ਹੋ ਜਾਵਾਂਗੇ, ਕੋਈ ਨਹੀਂ, ਅਮਰੀਕਾ ਤੋਂ ਕਿਹੜਾ ਕੋਈ ਵਾਪਸ ਆਉਂਦਾ। ਇਹ ਬੜਾ ਹੁੰਦਾ ਕਿ ਅਮਰੀਕਾ ਤੋਂ ਕਿਹੜਾ ਅੱਜ ਤੱਕ ਕਦੀ ਕੋਈ ਵਾਪਸ ਆਇਆ। ਉਹ ਯਾਰ ਅਮਰੀਕਾ ਤੋਂ ਵਾਪਸ ਉਹ ਨਹੀਂ ਆਇਆ ਜਿਹਦਾ ਕੋਈ ਰਿਕਾਰਡ ਨਹੀਂ ਸੀ। ਤੁਹਾਡਾ ਤਾਂ ਰਿਕਾਰਡ ਵੱਜ ਜਾਣਾ, ਤੁਹਾਡੇ ਤਾਂ ਬਾਇਓਮੈਟ੍ਰਿਕ ਇੱਥੇ ਹੋਏ ਹੋਏ ਆ। ਸਮਝੋ ਨਾ, ਇਸ ਚੀਜ਼ ਨੂੰ ਸਮਝਣ ਦੀ ਟਰਾਈ ਕਰੋ। ਇਹ ਨਾ ਹੋਵੇ ਕਿਤੇ ਬਾਅਦ ਚੋਂ ਘੁੰਮ ਫਿਰਾ ਕੇ ਇੰਨੇ ਸਾਲਾਂ ਦੀ ਮਿਹਨਤ ਲਾ ਕੇ, ਲੱਖਾਂ ਰੁਪਏ ਆਪਣੇ ਮਾਪੇ ਦੀ ਕਮਾਈ ਲਾ ਕੇ ਪਿੱਛੇ ਪਿੱਛੇ ਮੁੜਨ ਤੋਂ ਸਿਵਾਏ ਕੋਈ ਰਾਹ ਨਾ ਬਚੇ, ਕਿਤੇ ਆਪਾਂ ਫਸ ਜਿਓ। ਸੋ ਕਹਿੰਦੇ ਨਾ ਇੱਕ ਬੱਚੇ ਨੇ ਜਾ ਕੇ ਉੱਥੇ ਆਪਣਾ ਜ਼ਿੰਦਗੀ ਬਣਾ ਲਈ, ਬਣਾ ਲਈ ਯਾਰ ਉਹਦਾ ਫਾਈਲ ਦਾ ਸਟੇਟਸ ਤਾਂ ਦੇਖੋ ਕੀ ਸੀਗਾ, ਉਹਦੀ ਪ੍ਰੋਫਾਈਲ ਤੇ ਦੇਖੋ ਕੀ ਸੀਗੀ। ਸੋ ਆਪਾਂ ਸਾਰਿਆਂ ਨੂੰ ਕਹਿੰਦੇ ਨਾ ਇੱਕੇ ਰੱਸੇ ਨਹੀਂ ਤੋਲ ਸਕਦੇ। ਸੋ ਇੱਕ ਚੀਜ਼ ਯਾਦ ਰੱਖਣੀ ਆ, ਪੇਰੈਂਟਸ ਨੂੰ ਕਹੂੰਗਾ ਬੱਚਿਆਂ ਨੂੰ ਸਮਝਾਓ, ਕਿਉਂਕਿ ਇੱਥੇ ਬੱਚਾ ਆ ਕੇ ਵੀ ਕਈ ਵਾਰੀ ਮਾਪੇ ਨੂੰ ਸਿੱਧਾ ਇਹੀ ਕਹਿੰਦਾ ਆਪਾਂ ਤਾਂ ਚੱਲੇ ਆ ਜੀ, ਆਪਣਾ ਤਾਂ ਮੈਂ ਤੁਹਾਨੂੰ ਜ਼ਿਆਦਾ ਪਤਾ। ਪਰ ਆਪਣੇ ਬੱਚੇ ਨੂੰ ਸਮਝਾਓ ਕਿ ਇੱਕੋ ਰੱਸੇ ਸਾਰੀਆਂ ਚੀਜ਼ਾਂ ਨੂੰ ਨਹੀਂ ਤੋਲ ਸਕਦੇ। ਪ੍ਰੋਫਾਈਲ ਟੂ ਪ੍ਰੋਫਾਈਲ ਵੇਰੀ ਕਰਦਾ, ਪਾਉਣੀਆਂ ਤਾਂ ਸਾਰਿਆਂ ਨੇ ਉਹਦੇ ਅਸਾਈਲਮ ਆ। ਜਾਂ ਤਾਂ ਜਾਓ ਜੈਨੂਅਨ ਤਰੀਕੇ ਨਾਲ ਜਾਓ ਉੱਥੇ ਆਪਣਾ H1B visa ਜਿਹੜਾ ਕਿ ਉੱਥੇ ਅਪਲਾਈ ਕਰੋ, Work Permit ਜਿਹੜੇ ਕਿ ਅਪਲਾਈ ਕਰੋ, ਫਿਰ ਤਾਂ ਠੀਕ ਆ, ਮੰਨਦਾ ਆਪਾਂ ਬਹੁਤ ਵਧੀਆ। ਪਰ ਜੇ ਇੱਕ ਜਿਹੜਾ ਵਰਡ ਆਪਾਂ ਕਹਿ ਰਹੇ ਨਾ ਸਰ, ਉਹ ਜਿਹੜਾ ਕਿ ਦੋ ਨੰਬਰ 'ਚ ਆਪਾਂ ਕਹਿ ਰਹੇ ਆ ਕਿ ਉਹ ਉੱਥੇ ਪਹੁੰਚਾ ਕੇ ਅਸਾਈਲਮ ਪਾਉਣੀ, ਤੇ ਉਹ ਹਾਂ, ਡੋਂਕੀ ਵਰਡ ਜਿਹੜਾ ਕਹਿੰਦੇ ਆ ਸਰ, ਉਹੀ ਸ਼ੁਰੂ ਹੋਇਆ ਹੋਇਆ ਕੰਮ ਇੱਥੇ।
ਡੋਂਕੀ। ਤੇ ਡੋਂਕੀਆਂ ਵੀ ਲਾਉਂਦੇ ਜੀ? Canada ਤੋਂ ਅਮਰੀਕਾ ਡੋਂਕੀ ਸ਼ੁਰੂ ਹੋ ਗਈ ਮਤਲਬ।
ਹਾਂਜੀ ਸਰ, ਪਹਿਲੋਂ ਪਿੱਛੇ ਦੇ ਦੇਖੋ ਜਦੋਂ Canada ਦੀ PR ਸੌਖੀ ਸੀ, ਅਮਰੀਕਾ ਵਾਲੇ ਇੱਧਰ ਆਉਣੇ ਸ਼ੁਰੂ ਹੋ ਗਏ ਸੀਗੇ। ਸਰ ਇਹ ਚੱਲਦਾ ਰਹਿੰਦਾ, ਇਹ ਸਾਲ ਦੋ ਸਾਲ ਬਾਅਦ ਚੀਜ਼ਾਂ ਚੇਂਜ ਹੁੰਦੀਆਂ ਰਹਿੰਦੀਆਂ। 2 ਸਾਲ ਪਹਿਲਾਂ ਕਰੋ ਸਰ, ਅਮਰੀਕਾ ਤੋਂ ਬੰਦੇ ਬੜੇ ਇੱਥੇ ਆਏ, ਜਦੋਂ ਅਮਰੀਕਾ ਨੇ ਕਹਿ ਦਿੱਤਾ ਸੀਗਾ ਕਿ ਅਸੀਂ ਜਿਹੜਾ ਹੁਣ ਆਪਣਾ Work Permit ਐਕਸਟੈਂਡ ਨਹੀਂ ਕਰਾਂਗੇ, ਅਮਰੀਕਾ ਦੇ ਬੰਦੇ ਇੱਧਰ ਬੜੇ ਆਏ ਸਰ, ਉਹਨਾਂ ਨੇ ਆਪਣੀਆਂ ਪੀਆਰਸ ਅਪਲਾਈ ਕੀਤੀਆਂ, ਪੁਆਇੰਟਸ ਤੇ ਕੰਮ ਵੀ ਕਰ ਰਹੇ ਇੱਥੇ IT, ਮੇਰੇ ਨੋਨ ਚ ਵੀ ਹੈਗੇ ਬੰਦੇ ਉਹ। ਹੁਣ ਦੇਖੋ ਅਧੂਰਾ ਇੱਧਰੋਂ ਫਿਰ ਕੰਮ ਸ਼ੁਰੂ ਹੋ ਗਿਆ। ਸਰ ਗੱਲ ਪਤਾ ਕੀ ਆ, ਸਬਰ ਦੀ ਤੇ ਗੱਲ ਹੈਗੀ ਆਪਣੇ ਆਪ ਨੂੰ ਅਪਡੇਟ ਰੱਖਣ ਦੀ ਆ, ਲੌਂਗ ਟਰਮ ਆਪਣਾ ਵਿਜ਼ਨ ਪ੍ਰਪੇਅਰ ਕਰਨ ਦੀ ਆ, ਆਹੀ ਸਿਰਫ ਇੱਕ ਕਮੀ ਜਿਹੜੀ ਹੈਗੀ ਆ। ਦੁਬਾਰਾ ਦੱਸਦਾ, 24-25 ਚੈਲੰਜਿੰਗ ਜ਼ਰੂਰ ਆ, ਗੱਲਾਂ ਤਾਂ ਮੈਂ ਵੀ ਇੱਥੇ ਬੈਠਾ ਆਪਾਂ ਕਰ ਰਹੇ ਸਰ ਇਸ ਮੰਚ ਤੇ, 24-25 ਚੈਲੰਜਿੰਗ ਜ਼ਰੂਰ ਆ, ਪੁਆਇੰਟ ਜਿਹੜੇ PR ਦੇ ਐਕਸਪ੍ਰੈਸ ਐਂਟਰੀ ਦੇ ਉੱਪਰ ਜਿਹੜੇ ਕਿ ਜ਼ਰੂਰ ਗਏ ਹੋਏ ਆ। ਸੋ ਮੈਂ ਹਰ ਵੀਡੀਓ 'ਚ ਸਰ ਤੁਹਾਨੂੰ ਵੀ ਯਾਦ ਰੱਖ, 6 ਮਹੀਨੇ ਤੋਂ ਆਪਾਂ ਵੀ ਰੌਲਾ ਪਾ ਰਹੇ ਆ ਦੋਨੋਂ ਜਾਣੇ ਮਿਲ ਕੇ, ਯਾਰ ਫ੍ਰੈਂਚ ਸਿੱਖ ਲਓ ਜੇ ਨਹੀਂ ਕੰਮ ਹੈਗਾ, ਫ੍ਰੈਂਚ ਸਿੱਖ ਲਓ ਜੇ ਤੁਹਾਨੂੰ ਔਖ ਲੱਗ ਰਿਹਾ, ਸਾਲ ਡੇਢ ਸਾਲ ਲੱਗਣਾ, B2 level ਲੈ ਲਓ। ਸਰ PR ਲੈਣ ਦੇ ਚਾਂਸਸ ਇੰਨੇ ਕੁ ਜ਼ਿਆਦਾ High ਆ ਨਾ ਸਰ, ਨੋ ਡਾਊਟ ਪਰਸਨਲ ਸਪੋਰਟ ਕੇਅਰ ਜਾਂ ਹੈਲਥ ਕੇਅਰ ਦੇ ਨਾਲ ਰਿਲੇਟਡ ਹਰ ਬੰਦਾ ਕੋਰਸ ਕਰ ਹੀ ਜਾ ਰਿਹਾ, ਕੋਈ ਨਹੀਂ 8 ਮਹੀਨੇ ਬਾਅਦ ਦੇਖ ਲਾਂਗੇ, ਐਕਸਪੀਰੀਅੰਸ ਲੈ ਕੇ ਪਾ ਲਾਂਗੇ। ਪਰ ਮੈਂ ਹਰ ਬੱਚੇ ਨੂੰ ਵੀ ਸਲਾਹ ਦੇ ਰਿਹਾ, ਬੇਟਾ ਯਾਦ ਰੱਖਿਓ, ਕਿਸੇ ਟਾਈਮ ਨਾ ਅਰਲੀ ਚਾਈਲਡਹੁੱਡ ਆ ਸਪੋਰਟ ਕੇਅਰ ਬੜਾ ਬੱਚਾ ਵੀਜ਼ਾ ਲੱਗਾ, ਹਰ ਬੰਦਾ ਅਰਲੀ ਚਾਈਲਡਹੁੱਡ ਤੇ ਆਉਣਾ ਸ਼ੁਰੂ ਹੋ ਗਿਆ ਸੀ। ਇੱਕ ਟਾਈਮ ਸੀ ਐਮਬੈਸੀ ਨੇ ਅਰਲੀ ਚਾਈਲਡਹੁੱਡ ਨਾ ਲਾਹ ਕੇ ਸਾਈਡ ਤੇ ਰੱਖਦੇ ਸੀ, ਅਰਲੀ ਚਾਈਲਡਹੁੱਡ ਕੋਰਸ ਰਿਫਿਊਜ਼ਲ ਦਿੱਤੀ। ਇਹ ਬੱਚਿਆਂ ਨੂੰ ਪਤਾ ਹੋਣਾ ਜਿਹੜੇ ਬੱਚਿਆਂ ਦੀ ਰਿਫਿਊਜ਼ਲ ਲੱਗੀਆਂ, ਮਤਲਬ ਕਿ ਨਾ ਭਰ ਭਰ ਕੇ ਐਮਬੈਸੀ ਨੇ ਜਿਹੜੀਆਂ ਰਿਫਿਊਜ਼ਲ ਦਿੱਤੀਆਂ, Time ਜ਼ੋਨ ਹੁੰਦਾ। ਸੋ ਇਸ ਵੇਲੇ ਉਹੀ ਨਾ ਜੇ ਥੋੜੇ ਬੱਚੇ ਲੈ ਗਏ ਪਰਸਨਲ ਸਪੋਰਟ ਕੇਅਰ, ਇਹਨਾਂ ਨੇ ਕੈਟਾਗਰੀ ਖੋਲੀ ਹੋਈ ਹੈ ਹੈਲਥ ਕੇਅਰ ਨਾਲ ਰਿਲੇਟਡ ਕਿ PR ਦਵਾਂਗੇ, ਪਰ ਬੱਚਾ ਉਧਰ ਇਸ਼ੂ ਹੋਇਆ। ਪਰ ਬੇਟਾ ਜਦ ਤੱਕ ਤੁਹਾਡੇ ਕੋਲ ਸਰਟੀਫਿਕੇਸ਼ਨ ਹੋਣੀ, ਤੁਹਾਡੇ ਕੋਲ Work ਐਕਸਪੀਰੀਅੰਸ ਹੋਣਾ, ਉਦੋਂ ਕਿਹੜੀ ਕੈਟਾਗਰੀ ਹੋਣੀ ਆ। ਸੋ ਮੇਰਾ ਤਾਂ ਇਹੀ ਆ, ਬੇਸਿਕ ਪੜ੍ਹਾਈ ਜਿਹੜੀ ਆਪਣੀ ਹੈਗੀ ਆ ਵਧੀਆ ਤਰੀਕੇ ਨਾਲ, ਵਧੀਆ ਗ੍ਰੇਡਸ ਨਾਲ, ਵਧੀਆ ਨੰਬਰ ਨਾਲ ਲਓ, ਵਧੀਆ EMPLOYER ਨਾਲ ਕੰਮ ਕਰੋ ਤੇ ਜਿਹੜਾ ਕੀ ਆ ਫਿਰ ਸਿਰਾ ਲਾਓ। ਸਰ ਇੱਕ ਹੋਰ ਮੈਂ ਅੱਜ ਸੁਨੇਹਾ ਦੇ ਦੇਵਾਂ, ਮੈਂ ਜਿੰਨੇ ਬੱਚਿਆਂ ਨੂੰ ਇੱਥੇ ਮਿਲਿਆ ਨਾ, ਹਰ ਬੱਚੇ ਦਾ ਇੱਕੋ ਹੀ ਕਾਮਨ, ਮਤਲਬ ਕਿ ਜਿਹੜੇ ਬੱਚੇ 2 ਸਾਲ ਪੜ੍ਹ ਗਏ ਸੀਗੇ, ਮਤਲਬ ਕਿ 1.5 ਜਾਂ 2 ਸਾਲ ਪੜ੍ਹ ਚੁੱਕੇ ਸੀਗੇ ਜਾਂ Work Permit ਦੇ, ਹਰ ਬੱਚੇ ਨੇ ਪਤਾ ਕੀ ਸਲਾਹ ਦਿੱਤੀ? ਕਹਿੰਦਾ ਯਾਰ ਪੜ੍ਹਾਈ ਤੇ ਫੋਕਸ ਕਰ ਲਈਂ, ਕੰਮ ਕੋਈ ਨਹੀਂ, ਨਹੀਂ ਮਿਲਦਾ, ਘੱਟ ਮਿਲਦਾ, ਬਾਅਦ ਚੋਂ ਕਰ ਲਈਂ। ਕਿਉਂਕਿ ਉਹ ਬੱਚਾ ਹੁਣ ਪਛਤਾ ਰਿਹਾ ਵਾ ਜਿਹਦੇ ਕੋਲ ਪੜ੍ਹਾਈ ਉਹ ਆਪਣੀ ਪਾਸ ਕਰ ਗਿਆ, ਨੰਬਰ ਘੱਟ ਆਏ ਆ ਸਰ, ਕਈਆਂ ਦੇ ਨੰਬਰ ਘੱਟ ਗਏ, ਸਪਲੀਆਂ ਆਈਆਂ ਸੀਗੀਆਂ, ਉਹਨਾਂ ਨੂੰ ਓਨੇ ਪੈਸੇ ਉਹਨਾਂ ਨੇ ਕਮਾਏ ਨਹੀਂ, 1800 2000 ਡਾਲਰ ਵੱਖ-ਵੱਖ ਉਹਨਾਂ ਨੂੰ ਦੇਣੇ ਪਏ ਦੁਬਾਰਾ ਰੀਅਪੀਅਰ ਕਰਨ ਵਾਸਤੇ। ਸੋ ਵੀ ਬੱਚਿਆਂ ਨੇ ਇੱਕ ਸੁਨੇਹਾ ਦਿੱਤਾ, ਸੋ ਆਪਾਂ ਅਗਲੀਆਂ ਵੀਡੀਓ 'ਚ ਦੇਖਾਂਗੇ ਕਿ ਪੜ੍ਹਾਈ ਤੇ ਪਹਿਲਾਂ ਫੋਕਸ ਕਰੋ। ਅੱਗੇ ਤਾਂ ਅਸੀਂ ਕਹਿੰਦੇ ਸੀ ਨਾ, ਇਹ ਹੁਣ ਬੱਚੇ ਕਹਿ ਰਹੇ ਆ, ਉਹ ਬੱਚੇ ਜਿਹੜੇ ਇੱਥੇ ਉਹ ਆਪਣਾ ਸਮਾਂ ਕੱਢ ਗਏ, ਜਿਨ੍ਹਾਂ ਨੇ ਪੜ੍ਹਾਈ ਤੇ ਫੋਕਸ ਨਹੀਂ ਕੀਤਾ, ਸ਼ਾਰਟ ਟਰਮ ਜਿਹੜੇ ਫੋਕਸ ਰਹੇ। ਸੋ ਪੜ੍ਹਾਈ ਤੇ ਆਪਣੇ ਬੱਚਿਆਂ ਨੂੰ ਕਹੋ ਫੋਕਸ ਕਰਕੇ 2 ਸਾਲ ਬਾਅਦ ਯਾਰ ਕਰ ਲਿਓ ਜੋ ਕਰਨਾ, ਤਾਂ 2 ਸਾਲ ਬਾਅਦ, 3 ਸਾਲ ਬਾਅਦ ਜੋ ਪੜ੍ਹਾਈ ਕਰੋ, ਜੋ ਕਰਨਾ ਆਪਣੀਆਂ ਮਰਜ਼ੀਆਂ ਕਰੋ। ਆਹ ਸਮਾਂ ਜਿਹੜਾ ਲੰਘਿਆ ਹੋਇਆ ਵਾਪਸ ਨਹੀਂ ਆਉਣੀ। ਪੜ੍ਹਾਈ ਦੀ ਇੱਕ ਉਮਰ ਹੁੰਦੀ ਆ, ਦੁਬਾਰਾ ਨਹੀਂ ਪੜ੍ਹਿਆ ਜਾਣਾ, ਜੋ ਮਰਜ਼ੀ ਕਰ ਲਓ। ਇੱਕ ਵਾਰੀ ਜਦੋਂ ਮਾਇਆ ਜਾਲ 'ਚ ਫਸ ਗਏ ਨਾ, ਜਦੋਂ ਪੈਸੇ ਕਮਾਉਣ ਲੱਗ ਪਏ ਆ, ਤੁਹਾਡੇ ਪੇਰੈਂਟਸ ਵੀ ਆ, ਜਿੰਨਾ ਮਰਜ਼ੀ ਜ਼ੋਰ ਲਾ ਲਓ, ਮੇਰੇ ਵਰਗਾ ਵੀ ਗੱਲਾਂ ਕਰਦਾ, ਮੈਂ ਵੀ ਨਹੀਂ ਪੜ੍ਹ ਸਕਦਾ ਹੁਣ, ਕਿਉਂਕਿ ਹੁਣ ਨਾ ਆਪਣੇ ਦੂਜੇ ਰੁਝੇਵਿਆਂ 'ਚ ਇੰਨਾ ਵੀ ਉਮਰ ਹੁੰਦੀ ਆ ਪੜ੍ਹਾਈ ਦੀ, ਸੋ ਸਾਂਭਣੀ ਚਾਹੀਦੀ ਆ। ਤੇ ਉਹ ਵਾਲੀ ਆ ਜਿਹੜੀ ਗੱਲ ਆ ਸਰ, ਜਿਹੜੀ ਬੱਚਿਆਂ ਨੇ ਦੂਜੇ ਬੱਚਿਆਂ ਨੂੰ ਸਲਾਹ ਦਿੱਤੀ ਉਹ ਵੀਡੀਓ ਰਿਕਾਰਡਿੰਗ ਦੇ ਵਿੱਚ।
ਬਿਲਕੁਲ ਠੀਕ ਹੈ ਜੀ। ਸੋ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਤੀਰਥ ਜੀ ਨੇ ਸਾਂਝੀ ਕੀਤੀ ਹੈ। ਮੈਂ ਇਹਨਾਂ ਨੂੰ ਕਹਿੰਦਾ ਹੁੰਦਾ ਤੀਰਥ ਸਿੰਘ ਪਿਨੈਕਲ, ਕਿਉਂਕਿ ਤੀਰਥ ਜੀ Pinnacle Education and Immigration Consulting Private Limited ਨੂੰ ਰਿਪਰੈਜ਼ੈਂਟ ਕਰਦੇ ਨੇ। ਸੋ ਰਿਫਿਊਜ਼ਡ ਕੇਸਸ ਨੂੰ PR ਲਵਾਉਣ ਦੇ ਬਾਦਸ਼ਾਹ ਨੇ। ਔਰ ਹੁਣ ਮੈਂ ਇਹ ਕਹੂੰਗਾ ਕਿ ਇੱਕ ਬਹੁਤ ਵੱਡਾ ਇਹਨਾਂ ਨੇ ਮੁੱਦਾ ਚੁੱਕਿਆ ਕਿ ਮਾਂ-ਬਾਪ ਵੀ ਆਪਣੇ ਬੱਚਿਆਂ ਨੂੰ ਸਮਝਾਉਣ, ਜਿਨ੍ਹਾਂ ਦੇ ਬੱਚੇ Canada 'ਚ ਹੈ, ਕਿ ਉਹ ਅੱਖਾਂ ਬੰਦ ਕਰਕੇ Canada ਤੋਂ ਅਮਰੀਕਾ ਦੀ ਡੋਂਕੀ ਨਾ ਲਾਉਣ, ਅਸਾਈਲਮ ਦੀਆਂ ਫਾਈਲਾਂ ਨਾ ਲਾਉਣ। Thank you so much Tirath ji, ਤੇ ਆਉਂਦੇ ਦਿਨਾਂ ਦੇ ਵਿੱਚ ਫੇਰ ਮਹੱਤਵਪੂਰਨ ਮੁੱਦੇ ਤੁਹਾਡੇ ਨਾਲ ਸਾਂਝੇ ਕਰਾਂਗੇ।
Thank you.
Thank you so much. ਸਤਿ ਸ਼੍ਰੀ ਅਕਾਲ।